ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਬਹੁ ਭਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤੈਨ ਤੇ ਰੇ ਜਪਾਇਆ ਸੰਤੀ ਮੰਤ ਦਿਓ ਮੋਹਿ ਨਿਰਭੋ ਗੁਰ ਕਾ ਸ਼ਬਦ ਕਮਾਇਆ ਜੇਤ ਲਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕੋ ਨਾਨਕ ਮਨ ਪਿਆ ਪ੍ਰਗਾਸ ਆਪਿਆ ਪਦ ਨਿਰ ਬਾਣੀ ਗੋੜੀ ਮਹਲਾ ਪੰਜਵਾਂ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਤੁਹਾਰੇ ਘਰ ਕਰ ਹਾਲਿਓ ਅਨੇਕ ਬੋ ਭਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾਕੀ उटा सास संग मिट जा करपा संत मिले मोहे तेन ते मोहि पाया संती मंत दियो मोहे निरपो गुर का शबद कमाया ਜੇਤ ਲਏ ਹੋਏ ਮਹਾ ਬਖਾਦੀ ਸਹਿਜ ਸਹੇਲੀ ਬਾਣੀ ਕਹ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਗੋੜੀ ਮਹਲਾ ਪੰਜਵਾਂ ਰਾਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਖਾਦੀ ਇੱਕ ਗਰੀਬਾ ਰਖੋ ਰਖਨ ਹਾਰੇ ਖੇਦ ਕਰਹਿ ਅਰ ਬਹੁਤ ਸਤਾਵਹਿ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਬਹਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿਰ ਬਾਣੀ ਲੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਾਰ ਕਰ ਹਾਰੇ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋਗ ਗੁਰ ਕਾ ਸ਼ਬਦ ਕਮਾਇਆ ਜੇਤ ਲਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿਰ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੀਦ ਕਰਹਿ ਅਰ ਬਹੁਤ ਸਦਾਵ ਹੈ ਆਇਓ ਸਰਨ ਦਿਹਾਰੇ ਕਰ ਕਰ ਹਾਰੇ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹੇ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਤੇ ਆ ਪਰਗਾਸਾ ਬਾਇਆ ਪਦ ਨਿਰ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੀਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰੇ ਕਰ ਹਾਲਿਓ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹੇ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਇਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਤੇ ਆ ਪਰਗਾਸਾ ਬਾਇਆ ਪਦ ਨਿਰ ਬਾਣੀ ਲੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਤੁਹਾਰੇ ਕਰ ਕਰ ਹਾਰੇ ਅਨੇਕ ਬੋ ਭਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕਿਓਟਾ ਸਾਥ ਸੰਗ ਮਟ ਜਾਹੀ ਘਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦੀਓ ਮੋਹੇ ਨਿਰਭੋਗੁਰ ਕਾਬਦ ਕਮਾਇਆ ਜੇਤ ਲਏ ਹੋਏ ਮਹਾ ਬਖਾਦੀ ਸਹਿਜ ਸਹੇਲੀ ਬਾਣੀ ਕਹ ਨਾਨਕ ਮਨ ਭਿਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਗੋੜੀ ਮਹਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਖਾਦੀ ਇੱਕ ਗਰੀਬਾ ਰਖੋ ਰਖਨ ਹਾਰੇ ਖੇਦ ਕਰੇ ਅਰ ਬਹੁਤ ਸਤਾਵਹਿ ਆਇਓ ਸਰਨ ਦੁਹਾਰੇ ਕਰ ਕਰ ਹਾਰਿਓ ਅਨੇਕ ਬਹੁ ਭਾਂਤੀ ਛੋੜਿਓ ਕਤਹੁ ਨਹੀਂ ਇੱਕ ਬਾਤ ਸੁਨ ਤਾ ਕੀ ਓਟ ਸਾਤ ਸੰਗ ਮਟ ਗਿਆ ਹੈ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋ ਗੁਰ ਕਾ ਸਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿੜ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਭੋਪਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕਿ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹੇ ਨਿਰਭੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਤੇ ਆ ਪਰਗਾਸ ਆਇਆ ਪਦ ਨਿਰਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਕੀਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਤੁਹਾਰੇ ਘਰ ਕਰ ਹਾਲਿਓ ਅਨੇਕ ਬੋ ਭਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀਓ ਸਾਤ ਸੰਗ ਮਟ ਗਿਆ ਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹੇ ਨਿਰਭੋ ਗੁਰ ਕਾ ਸਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਹ ਨਾਨਕ ਮਨ ਤੇ ਆ ਪ੍ਰਗਾਸਾ ਬਾਇਆ ਪਦ ਨਿੜ ਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਕੀਦ ਕਰਹਿ ਅਰ ਬਹੁਤ ਸਦਾਵ ਹੈ ਆਇਓ ਸਰਨ ਤੇ ਹਾਰੇ ਘਰ ਕਰ ਹਾਰੇ ਅਨੇਕ ਬੋ ਭਾਂਤੀ ਛੋਡਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀਓ ਸਾਤ ਸੰਗ ਮਟ ਗਿਆ ਹੈ ਘਰ ਕਿਰਪਾ ਸੰਤ ਮਿਲੇ ਮੋਹੇ ਤਿੰਨ ਤੇ ਤੀਰ ਜਪਾਇਆ ਸੰਤਿ ਮੰਤ ਦੀਓ ਮੋਹੇ ਨਿਰਭੋ ਗੁਰ ਕਾ ਸਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਹ ਨਾਨਕ ਮਨ ਪਿਆ ਪਰਗਾਸਾ ਬਾਇਆ ਪਦ ਨਿਰਬਾਣੀ ਗੋੜੀ ਮਹੱਲਾ ਪੰਜਮਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖ ਹੋ ਰਖਨ ਹਾਰੇ ਖੇਦ ਕਰਹਿ ਅਰ ਬਹੁਤ ਸਤਾਵਹਿ ਆਇਓ ਸਰਨ ਦੁਹਾਰੇ ਕਾਰ ਕਰ ਹਾਰੇ ਅਨੇਕ ਬੋ ਭਾਂਤੀ ਛੋੜਿਓ ਕਤਹੋ ਨਹੀਂ ਏਕ ਬਾਤ ਸੁਨ ਤਾ ਕੀ ਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੇ ਤਨ ਤੇ ਤੀਰ ਜਪਾਇਆ ਸੰਤੀ ਮੰਤ ਦਿਓ ਮੋਹੇ ਨਿਰੋਗੁਰ ਕਾਬਦ ਕਮਾਇਆ ਜੇਤ ਲਾਏ ਹੋਏ ਮਹਾ ਬਖਾਦੀ ਸਹਜ ਸਹੇਲੀ ਬਾਣੀ ਕਾ ਨਾਨਕ ਮਨ ਪਿਆ ਪ੍ਰਗਾਸਾ ਬਾਇਆ ਪਦ ਨਿਡ ਬਾਣੀ ਗੋੜੀ ਮਹਲਾ ਪੰਜਵਾ ਰਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਬਖਾਦੀ ਏਕ ਗਰੀਬਾ ਰਖੋ ਰਖਨ ਹਾਰੇ ਕੇਦ ਕਰੈ ਅਰ ਬਹੁਤ ਸਤਾਵ ਹੈ ਆਇਓ ਸਰਨ ਦੁਹਾਰੇ ਕਰ ਕਰ ਹਾਰੇ ਅਨੇਕ ਭੋ ਭਾਂਤੀ ਛੋੜਿਓ ਕਤਹੋ ਨਹੀਂ ਇੱਕ ਬਾਤ ਸੁਨ ਤਾ ਕਿਓਟਾ ਸਾਥ ਸੰਗ ਮਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਤੀਰ ਜਪਾਇਆ ਸੰਤਿ ਮੰਤ ਦਿਓ ਮੋਹਿ ਨਿਰਭੋ ਗੁਰ ਕਾ ਸਬਦ ਕਮਾਇਆ ਜੇਤ ਲਐ ਹੋਏ ਮਹਾ ਵਿਖਾਦੀ ਸਹਜ ਸਹੇਲੀ ਬਾਣੀ ਕਹ ਨਾਨਕ ਮਨ ਪਿਆ ਪ੍ਰਗਾਸ ਆ ਬਾਇਆ ਪਦ ਨਿਰ ਬਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ